ਅਸੀਂ ਰੋਟੀ ਦੀ ਗੱਲ ਕਰਦੇ ਹਾਂ ਨਾ ਬਾਈ, ਇਹਨਾਂ ਨੂੰ ਰੜਕਦੀ ਹੈ।
ਜੀ।
ਜਦੋਂ ਗਰੀਬ ਲੋਕ ਸਿਰ ਜੋੜ ਕੇ ਸਰਕਾਰ ਦੇ ਖਿਲਾਫ ਨਾਅਰਾ ਬੁਲੰਦ ਕਰਦੇ ਨੇ, ਇਹਨਾਂ ਦੇ ਪੀੜ ਹੁੰਦੀ ਹੈ।
ਜੀ।
ਜੇ ਮਜ਼ਦੂਰਾਂ ਨੇ ਭਲਾ ਆਪਦੇ ਬੱਚਿਆਂ ਦੇ ਗੁਜ਼ਾਰਾ ਢਿੱਡ ਭਰਨ ਦੀ ਖਾਤਰ 4 ਮਰਲੇ ਜ਼ਮੀਨ ਮੰਗ ਲਈ, ਇਹਨਾਂ ਨੇ ਇੱਕ ਦੋ ਦੋ ਕਨਾਲਾਂ ਜ਼ਮੀਨਾਂ ਲੈਣ ਦੀ ਗੱਲ ਕਰ ਲਈ, ਜੁਰਮ ਕੀ ਕਰਤਾ?
ਜੀ।
ਘਰ ਨੂੰ ਲੈ ਗਏ ਜ਼ਮੀਨਾਂ ਇਹ?
ਜੀ।
ਤੁਸੀਂ ਦੱਸੋ ਵੀ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵਾਲਿਆਂ ਨੇ, ਜਿਹੜੀ ਇਹ ਰਾਜੇ ਦੀ ਪਈ ਜ਼ਮੀਨ ਹੈ, ਉਹ ਵਾਹੀ ਕਰਨ ਵਾਸਤੇ ਮੰਗੀ ਸੀ, ਇਹ ਖਾਣੀ ਸੀ ਜ਼ਮੀਨ ਇਹਨਾਂ ਨੇ?
ਜੀ। ਜੀ।
ਇਹ ਢਿੱਡ 'ਚ ਪਾ ਲਈ ਜ਼ਮੀਨ ਇਹਨਾਂ ਨੇ?
ਬਿਲਕੁਲ ਨਹੀਂ।
ਵਾਹੀ 'ਚ ਤੁਸੀਂ ਦੇਣਾ ਸੀ, ਤੁਸੀਂ ਠੇਕਾ ਲੈ ਲਓ, ਤੁਸੀਂ ਇਹਨਾਂ ਨੂੰ ਜ਼ਮੀਨ ਦੇ ਦਿਓ, ਇਹ ਵਾਹੀ ਕਰਕੇ ਆਪਦੇ ਬੱਚੇ ਪਾਲ ਲੈਣਗੇ। ਇਹ ਐਡਾ ਵੱਡਾ ਜੁਰਮ ਕੀ ਹੋ ਗਿਆ ਵੀ ਜ਼ਮੀਨ ਮੰਗਣਾ ਹੀ ਜੁਰਮ ਹੋ ਗਿਆ ਤੇ ਫੜ ਕੇ ਤੁਸੀਂ ਜੇਲ੍ਹਾਂ 'ਚ ਡੱਕ ਤੇ, ਉਹਨਾਂ ਨੂੰ ਪ੍ਰੋਗਰਾਮ ਨਹੀਂ ਕਰਨ ਦਿੱਤਾ। ਇਹ ਮਤਲਬ ਇਹ ਆ, ਇਹ ਸਿਖਾਉਣਾ ਹੈ ਵੀ ਕਾਂ ਮਾਰ ਕੇ ਟੰਗੋ, ਜ਼ਮੀਨ ਮੰਗਣ ਦੀ ਗੱਲ ਨਾ ਕਰੇ। ਜ਼ਮੀਨਾਂ ਲੈਣ ਦੀ ਕੋਈ ਗੱਲ ਕਰੂ, ਉਹਦੇ ਨਾਲ ਐਂ ਹੋਊ। ਤੁਸੀਂ ਰੋਟੀ ਮੰਗ ਲਓ, ਤੁਸੀਂ ਰਾਸ਼ਨ ਮੰਗ ਲਓ, ਤੁਸੀਂ ਕਰਜ਼ਾ ਮਾਫੀ ਮੰਗ ਲਓ, ਤੁਸੀਂ ਹੋਰ ਮੰਗਾਂ ਮੰਨੀ ਜਾਓ, ਪਰ ਜਿਹੜੀ ਬੁਨਿਆਦੀ ਗੱਲ ਹੈ, ਤੁਸੀਂ ਇਹ ਨਾ ਮੰਗ ਲਿਓ ਕਿਤੇ। ਇਹ ਤਾਂ ਅਸੀਂ ਕਿਸਾਨਾਂ ਕੋਲੇ ਨੇ ਜਿਹੜੀਆਂ, ਉਹ ਵੀ ਖੋਹਣੀਆਂ ਨੇ। ਤੁਸੀਂ ਸਾਡੇ ਆਪਦੇ ਵਾਸਤੇ ਮੰਗੀ ਜਾਂਦੇ ਹੋ, ਤੁਹਾਡੇ ਕੋਲ ਤਾਂ ਪਹਿਲਾਂ ਹੈ ਨਹੀਂ, ਤੁਸੀਂ ਨਵੀਆਂ ਮੰਗਦੇ ਹੋ। ਜਿਹੜੇ ਪੱਕੇ ਮਾਲਕ ਨੇ, ਅਸੀਂ ਤਾਂ ਉਹਨਾਂ ਕੋਲੋਂ ਵੀ ਖੋਹਣੀਆਂ ਨੇ। ਆਹ ਲੀਡ ਸੈਲਿੰਗ ਜਿਹੜੀ ਆਪਣੀ ਕਿਹੜੀ ਆਈ ਹੈ, ਲੈਂਡ ਪੂਲਿੰਗ ਪਾਲਿਸੀ ਆਈ ਹੈ, ਇਹ ਉਸੇ ਕਰਕੇ ਆ। ਜਿਹੜਾ ਇਹ ਲੈਂਡ ਐਕੁਜੀਸ਼ਨ ਐਕਟ ਹੈ, ਉਹ ਵੀ ਇਸੇ ਕਰਕੇ ਆ। ਉਹ ਤਾਂ ਸਾਡੇ ਕੋਲੋਂ ਸਾਰੀਆਂ ਜ਼ਮੀਨਾਂ ਖੋਹ ਕੇ, ਅਸੀਂ ਤਾਂ ਕਹਿੰਦੇ ਹਾਂ ਵੀ ਮਜ਼ਦੂਰ ਜਿਹੜੇ ਖੇਤ ਮਜ਼ਦੂਰ ਨੇ, ਉਹਨਾਂ ਦੇ ਬੱਚਿਆਂ ਨੂੰ ਪਲਾਟ ਨਹੀਂ ਰਹਿਣ ਵਾਸਤੇ, ਉਹਨਾਂ ਦੇ ਵਾਸਤੇ ਮਕਾਨ ਨਹੀਂ, ਉਹਨਾਂ ਦੇ ਵਾਸਤੇ ਕੋਈ ਰੁਜ਼ਗਾਰ ਨਹੀਂ। ਤੁਸੀਂ ਉਹਨਾਂ ਨੂੰ ਖੇਤੀ ਕਰਨ ਜੋਗੀਆਂ ਜ਼ਮੀਨਾਂ ਹੀ ਦੇ ਦਿਓ ਤਾਂ ਕਿ ਕਿਰਤ ਕਰਕੇ ਆਪਦੇ ਬੱਚੇ ਤਾਂ ਪਾਲ ਲੈਣ ਉਹ।
ਜੀ।
ਇਹ ਕਹਿੰਦੇ ਨੇ, ਨਾ ਜੀ, ਇਹ ਜ਼ਮੀਨਾਂ ਤਾਂ ਨਾ ਤੁਹਾਡੇ ਕੋਲੇ ਰਹਿਣ ਦੇਣੀਆਂ ਨੇ, ਤੁਸੀਂ ਮਜ਼ਦੂਰਾਂ ਵਾਸਤੇ ਮੰਗਦੇ ਹੋ, ਅਸੀਂ ਕਿਸਾਨਾਂ ਕੋਲੇ ਵੀ ਨਹੀਂ ਰਹਿਣ ਦੇਣੀਆਂ। ਇਸ ਕਰਕੇ ਸਾਡੀ ਤੇ ਮੰਗ, ਉਹਨਾਂ ਦੀ ਸਰਕਾਰ ਦੀ ਮੰਗ, ਉਹਨਾਂ ਦਾ ਵਿਕਾਸ ਹੈ ਕਾਰਪੋਰੇਟਾਂ ਦਾ ਢਿੱਡ ਭਰਨਾ।
ਜੀ।
ਸਾਡੀਆਂ ਜੇਬਾਂ ਚੋਂ ਕੱਢ ਕੇ ਉਹਨਾਂ ਦੀਆਂ ਜੇਬਾਂ 'ਚ ਪਾਉਣਾ, ਉਹਨਾਂ ਦਾ ਇਹ ਕੰਮ ਹੈ, ਉਹਨੂੰ ਇਹ ਵਿਕਾਸ ਕਹਿੰਦੇ ਨੇ। ਸਾਡੀ ਮੰਗ ਇਹ ਹੈ ਵੀ ਉਹਨਾਂ ਦੀਆਂ ਜੇਬਾਂ ਚੋਂ ਕੱਢ ਕੇ ਸਾਡੇ ਛੋਟੇ ਲੋਕਾਂ ਦੀਆਂ ਜੇਬਾਂ 'ਚ ਪਾਉਣਾ।
ਜੀ।
ਇਹ ਢੰਗ ਸਾਡੀ ਟਕਰਾਵੀਂ। ਇਸ ਕਰਕੇ ਸਰਕਾਰ ਦੀ ਪਾਲਿਸੀ ਤੇ ਸਾਡੀ ਪਾਲਿਸੀ ਬਿਲਕੁਲ ਟਕਰਾਵੀਂ ਹੈ, ਜਿਹਦੇ ਕਰਕੇ ਟਕਰਾਅ ਨੂੰ ਕੋਈ ਟਾਲ ਨਹੀਂ।
ਪਰ ਜੇਕਰ ਅੱਜ ਮਜ਼ਦੂਰਾਂ ਨੂੰ ਥੋੜ੍ਹੀ ਬਹੁਤ ਜ਼ਮੀਨ ਦੇਣ ਤੇ ਵੀ ਇੰਨਾ ਵੱਡਾ ਉਹ ਤਸ਼ੱਦਦ ਤੇ ਉਤਰੇ ਨੇ, ਤਾਂ ਫਿਰ ਜਦੋਂ ਵੋਟਾਂ ਵੇਲੇ ਗੀਤ ਗਾਏ ਸੀ ਮੁੱਖ ਮੰਤਰੀ ਨੇ, "ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਤਾਂ ਫਿਰ ਕੰਮੀਆਂ ਦੇ ਵਿਹੜੇ ਸੂਰਜ ਕਿਵੇਂ ਮਘਾਉਣਾ ਹੈ, ਜੇ ਉਹਨਾਂ ਨੂੰ ਮਾਮੂਲੀ ਰਾਜਿਆਂ ਦੀਆਂ ਪਈਆਂ ਜ਼ਮੀਨਾਂ ਚੋਂ ਵੀ ਕੁਝ ਨਹੀਂ ਦੇ ਸਕਦੇ?
ਮਘਦਾ ਰਹੀਂ ਵੇ ਸੂਰਜਾ ਮਹਿਲਾਂ ਦੇ ਵਿਹੜੇ। ਕੁੱਲੀਆਂ ਤਾਂ ਊਂ ਹੀ ਨਿਕਲ ਗਿਆ ਉਦੋਂ।
ਅੱਛਾ।
ਆਹੋ, ਭੁੱਖ ਧੋਖੇ ਨਾਲ ਹੋ ਗਿਆ। ਅੱਛਾ। ਉਹ ਹਾਂ, ਕਿਉਂਕਿ ਉਦੋਂ ਬਣਿਆ ਨਹੀਂ ਸੀ। ਉਦੋਂ ਪਿੱਛੋਂ ਨੇ ਉਹ 'ਚ ਕਰਪਸ਼ਨ ਠੀਕ ਕਰ ਲਈ, ਜਿਹੜੀ ਗਲਤੀ ਹੋਈ ਸੀ। ਉਹ ਤਾਂ ਕਹਿੰਦਾ ਤਾਂ ਇਹ ਸੀ। ਅਸਲ ਵਿੱਚ ਇਹ ਲੋਕ ਲੋਕਾਂ ਦੇ ਉਹਦੇ ਹੁੰਦੇ ਨੇ, ਜਿੰਨਾ ਚਿਰ ਕੁਰਸੀ ਨਹੀਂ, ਕੁਰਸੀ ਹਾਸਲ ਤੱਕ ਕਰਨ ਤੱਕ ਇਹ ਗਰੀਬਾਂ ਦੇ ਕੋਲੇ ਜਾ ਕੇ ਬਹਿੰਦੇ ਨੇ, ਉਹਨਾਂ ਦੇ ਨਾਲ ਮੰਜੀਆਂ ਤੇ ਟੂਟੀਆਂ ਤੇ ਬਹਿੰਦੇ ਨੇ, ਉਹਨਾਂ ਨਾਲ ਚੁੰਨੀਆਂ ਵੀ ਵਟਾਉਂਦੇ ਨੇ, ਉਹਨਾਂ ਨਾਲ ਜੂਠੀ ਰੋਟੀ ਵੀ ਖਾਂਦੇ ਨੇ। ਉਹ ਕੰਮੀਆਂ ਦਾ ਵਿਹੜਾ ਉਦੋਂ ਯਾਦ ਵੀ ਆਉਂਦਾ, ਉਦੋਂ ਸੂਰਜ ਵੀ ਕੰਮੀਆਂ ਦੇ ਵਿਹੜੇ ਚੜ੍ਹਦਾ ਯਾਦ ਆਉਂਦਾ। ਜਦੋਂ ਸੱਤਾ ਹਾਸਲ ਕਰ ਲੈਂਦੇ ਨੇ, ਇਹ ਕਾਰਪੋਰੇਟਾਂ ਦੇ ਹੋ ਜਾਂਦੇ ਨੇ, ਉਦੋਂ ਫਿਰ ਇਹ ਡਾਂਗ ਨਾਲ ਸਾਡੇ ਕੋਲੋਂ ਸਾਰੇ ਹੱਕ, ਆਪਣੀਆਂ ਉਹ ਪਾਲਿਸੀਆਂ ਇੰਪਲੀਮੈਂਟ ਕਰਦੇ ਨੇ। ਉਹ ਰਾਹ ਤੇ ਤੁਰੇ।
ਤੁਸੀਂ ਇੱਕ ਵੱਡੀ ਕਿਸਾਨ ਜਥੇਬੰਦੀ ਦੇ ਸੂਬਾ ਪ੍ਰਧਾਨ ਹੋ ਤੇ ਜਦੋਂ ਮਜ਼ਦੂਰ ਜ਼ਮੀਨ ਦੀ ਮੰਗ ਕਰ ਰਹੇ ਨੇ ਤਾਂ ਇੱਕ ਵਿਚਾਰ ਇਹ ਵੀ ਫੈਲਾਇਆ ਜਾ ਰਿਹਾ ਵੀ ਕਿਸਾਨਾਂ ਤੋਂ ਖੋਹ ਕੇ ਇਹਨਾਂ ਨੂੰ ਦਿੱਤੀਆਂ ਜਾਣਗੀਆਂ, ਇਸ ਕਰਕੇ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਮਜ਼ਦੂਰਾਂ ਦੀ ਇਸ ਮੰਗ ਦੀ ਹਮਾਇਤ ਨਹੀਂ ਕਰਨੀ ਚਾਹੀਦੀ। ਪਰ ਤੁਹਾਡੀ ਜਥੇਬੰਦੀ ਤੇ ਕਿਰਤੀ ਕਿਸਾਨ ਯੂਨੀਅਨ ਤੇ ਕਈ ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਇਹ ਕਹਿ ਰਹੀਆਂ ਕਿ ਨਹੀਂ, ਲੈਂਡ ਸੀਲਿੰਗ ਐਕਟ ਜਿਹੜਾ ਹੈ, ਇਹ ਲਾਗੂ ਕਰ ਦੇਣਾ ਚਾਹੀਦਾ ਹੈ, ਮਜ਼ਦੂਰਾਂ ਨੂੰ ਜਿਹੜੀਆਂ ਵਾਧੂ ਪਈਆਂ ਜ਼ਮੀਨਾਂ ਉਹ ਦੇ ਦੇਣੀਆਂ ਚਾਹੀਦੀਆਂ। ਤੁਹਾਨੂੰ ਕੀ ਲੱਗਦਾ ਹੈ ਇਹਦੇ ਉੱਪਰ?
ਦੇਖੋ, ਲੈਂਡ ਸੀਲਿੰਗ ਐਕਟ ਅਸੀਂ ਨੇ ਬਣਾਇਆ ਜੀ?
ਸਰਕਾਰ ਨੇ ਬਣਾਇਆ ਜੀ।
ਸਰਕਾਰ ਨੇ ਬਣਾਇਆ, ਉਹਨਾਂ ਦਾ ਬਣਾਇਆ ਹੋਇਆ, ਉਹ ਕਾਨੂੰਨ ਕਾਹਤੋਂ ਨਹੀਂ ਲਾਗੂ ਕਰਦੇ? ਜਿਹੜੀਆਂ ਵਾਧੂ ਪਈਆਂ ਜ਼ਮੀਨਾਂ ਨੇ, ਜਦੋਂ ਇਹ ਬੇਰੁਜ਼ਗਾਰ ਨੇ, ਜਦੋਂ ਇਹ ਕੰਮ ਨਹੀਂ ਇਹਨਾਂ ਨੂੰ ਹੱਥਾਂ ਨੂੰ ਕੰਮ, ਇੰਡਸਟਰੀਆਂ 'ਚ ਇਹਨਾਂ ਨੂੰ ਕੰਮ ਨਹੀਂ, ਕੰਸਟਰਕਸ਼ਨ ਤੇ ਇਹਨਾਂ ਨੂੰ ਕੰਮ ਨਹੀਂ ਮਿਲਦਾ, ਖੇਤਾਂ 'ਚ ਇਹਨਾਂ ਨੂੰ ਕੰਮ ਨਹੀਂ, ਹੋਰ ਕਿਤੇ ਕੰਮ, ਮਨਰੇਗਾ ਦੇ ਵਿੱਚ ਤੁਸੀਂ ਇਹਨਾਂ ਨੂੰ ਕੰਮ ਨਹੀਂ ਦਿੰਦੇ, ਦੱਸੋ ਫਿਰ ਇਹ ਕਿੱਥੇ ਕਰਨ? ਹੱਥ ਵਿਹਲੇ ਨੇ, ਇਹ ਹੱਥ ਤਾਂ ਕੰਮ ਮੰਗਦੇ ਨੇ, ਕੰਮ ਮਿਲੂ ਤਾਂ ਰੋਟੀ ਹੈ ਜੀ। ਫਿਰ ਰੋਟੀ ਦਾ ਗੁਜ਼ਾਰਾ ਕਿੱਥੇ ਹੋਊਗਾ ਜੀ? ਫਿਰ ਅਸੀਂ ਤਾਂ ਕਹਿੰਦੇ ਵੀ ਇਹ ਜ਼ਮੀਨਾਂ ਹੀ ਨੇ, ਜੇ ਇਹ ਜ਼ਮੀਨਾਂ ਤੁਸੀਂ ਇਹਨਾਂ ਨੂੰ ਦੇ ਦਿਓ ਤਾਂ ਕਿ ਆਪਦੇ ਬੱਚੇ ਪਾਲ ਲੈਣ, ਪ੍ਰੋਡਕਸ਼ਨ ਵਧੇ, ਦੇਸ਼ ਦੀ ਜ਼ਮੀਨ 'ਚ ਪੈਦਾਵਾਰ ਹੈ। ਹੁਣ ਇਹਨਾਂ ਕੋਲੇ 9.75 ਕਰੋੜ ਏਕੜ ਜ਼ਮੀਨ ਪਈ ਹੈ, ਕਹਿੰਦੇ ਵੀ ਸਾਡੇ ਕੋਲੇ, ਜਿਹੜੀ ਗੈਰ ਉਪਜਾਊ ਹੈ, ਜਿਹੜੀ ਉਪਜਾਊ ਕੀਤੀ ਜਾ ਸਕਦੀ। ਫਿਰ ਇਹ ਵੰਡ ਦਿਓ ਇਹਨਾਂ ਨੂੰ। ਲੈਂਡ ਸੀਲਿੰਗ ਐਕਟ ਦੇ ਵਿੱਚ ਕਿੰਨੀ ਪੰਜਾਬ 'ਚ ਜ਼ਮੀਨ ਨਿਕਲਦੀ ਹੈ, ਵੰਡ ਦਿਓ ਇਹਨਾਂ ਨੂੰ। ਜਾਣੀ ਇਹੀ ਗੱਲ ਜਦੋਂ ਅਸੀਂ ਕਹਿੰਦੇ ਹਾਂ, ਅਸਲ ਵਿੱਚ ਇਹ ਲੋਕ ਚਾਹੁੰਦੇ ਨੇ, ਜਿਹੜੇ ਗਰੀਬੜੇ ਲੋਕ ਨੇ, ਜਦੋਂ ਇਹ ਸਿਰ ਜੋੜ ਕੇ ਆਪਦੀ ਮੰਗ, ਆਪਦੀ ਰੋਟੀ ਮੰਗਦੇ ਨੇ, ਆਪਦੇ ਬਰਾਬਰ ਦੀ, ਆਪਦੀਆਂ ਸੁੱਖ ਸਹੂਲਤਾਂ ਮੰਗਦੇ ਨੇ, ਉਦੋਂ ਪੀੜ ਹੁੰਦੀ ਹੈ ਨਾ, ਉਦੋਂ ਤਕਲੀਫ ਹੁੰਦੀ ਹੈ। ਉਦੋਂ ਫਿਰ ਬੜੇ ਬੜੇ ਕਾਨੂੰਨ ਬਣਾਉਂਦੇ ਨੇ, ਪੁਲਿਸ ਰਾਜ ਬਣਾਤਾ, ਅਪਰਾਧ ਕਾਨੂੰਨ ਬਣਾਤੇ, ਪੁਲਿਸ ਨੂੰ ਅਖਤਿਆਰ ਦੇਤੇ, ਫਿਰ ਜੇਲ੍ਹਾਂ ਵਿੱਚ ਬੰਦ ਕਰ ਦਿਓ, ਇਹਨਾਂ ਦੇ ਜ਼ਮਾਨਤਾਂ ਨਾ ਕਰੋ, ਇਹਨਾਂ ਦੇ ਮੁਜ਼ਾਹਰੇ ਕਰਨੇ ਤੇ ਪਾਬੰਦੀ ਲਾ ਦਿਓ, ਤੁਸੀਂ ਇਹਨਾਂ ਤੋਂ ਆਗਿਆ ਲੈਣੀ ਪੈਣੀ ਆ। ਬੜੇ ਕਾਨੂੰਨ ਬਣਾ ਕੇ, ਸੈਂਕੜੇ ਅਫਸਪਾ ਵਰਗੇ ਕਾਨੂੰਨ ਬਣਾਏ ਕੇ ਲੋਕਾਂ ਨੂੰ ਮਤਲਬ ਸੰਘਰਸ਼ ਦੇ ਵਾਲੇ ਪਾਸੇ ਰੋਕਿਆ ਜਾਂਦਾ ਹੈ। ਇਸ ਕਰਕੇ ਇਹ ਗੱਲ ਹੈ ਜਿਹੜੀ, ਇਹ ਗਿਣ ਮਿੱਥ ਕੇ ਸਰਕਾਰ ਕਰ ਰਹੀ ਹੈ। ਇਹ ਐਨ ਸੋਚ ਸਮਝੀ ਹੋਈ ਪਾਲਿਸੀ ਹੈ, ਲੋਕਾਂ ਨੂੰ ਤੋਂ ਖੋਹ ਕੇ ਵੱਡਿਆਂ ਨੂੰ ਦੇਣ ਦੀ ਇਹ ਪਾਲਿਸੀ ਦੇ ਉਸੇ ਰਾਹ ਤੇ ਜਿਹਤੇ ਬੀਜੇਪੀ ਹੈ, ਉਹਦੇ ਤੇ ਹੁਣ ਵੱਧ ਚੜ੍ਹ ਕੇ ਪੰਜਾਬ ਦੀ ਸਰਕਾਰ ਤੁਰੀ।
ਪ੍ਰਧਾਨ ਜੀ, ਜਦੋਂ ਕੋਈ ਰੋਟੀ ਦੀ, ਰੁਜ਼ਗਾਰ ਦੀ, ਜ਼ਿੰਦਗੀ ਦੀ ਬਰਾਬਰੀ ਦੀ ਗੱਲ ਕਰਦਾ ਹੈ ਤਾਂ ਇੱਕੇਦਮ ਸਰਕਾਰਾਂ ਕਹਿੰਦੀਆਂ ਕਾਮਰੇਡ ਤੋਂ ਬਚੋ। ਇਹ ਕੀ ਗੱਲ ਹੈ ਜੀ?
ਦੇਖੋ, ਕਿਸੇ ਨੂੰ ਕੀ ਕਹਿਣਾ ਹੈ, ਕਾਮਰੇਡ ਸ਼ਬਦ ਹੈ, ਜੇ ਕਾਮਰੇਡ ਤੋਂ ਉਹ ਨਾ ਵੀ ਹੋਣ, ਜੇ ਰੋਟੀ ਦੀ ਮੰਗ ਕਰਨ, ਰੋਟੀ ਮੰਗ ਕਰਨਾ ਕਾਮਰੇਡ ਹੈ? ਬਾਬਾ ਨਾਨਕ ਫਿਰ ਕਾਮਰੇਡ ਸੀ? ਬਾਬੇ ਨਾਨਕ ਨੇ ਵੀ ਤਾਂ ਕਿਹਾ ਜਾ ਕੇ ਭਈ ਭਾਈ ਲਾਲੋ ਦੀ ਰੋਟੀ ਖਾਧੀ ਹੈ, ਮਲਕ ਭਾਗੋ ਦੀ ਤਾਂ ਉਹਨੇ ਖਾਧੀ ਨਹੀਂ, ਉਹ ਵੀ ਕਾਮਰੇਡ ਸੀ ਫਿਰ।
ਬੰਦਾ ਸਿੰਘ ਬਹਾਦਰ ਕਾਮਰੇਡ ਸੀ, ਜਿਹੜਾ ਜ਼ਗੀਰਦਾਰਾਂ ਤੋਂ ਕੱਟ ਕੇ ਜਿਹੜੀ ਇਹਨਾਂ ਨੂੰ ਜ਼ਮੀਨਾਂ ਵੰਡਦਾ ਸੀ, ਉਹ ਕਾਮਰੇਡ ਸੀ। ਯਾਨੀ ਦੁੱਲਾ ਭੱਟੀ ਕਾਮਰੇਡ ਸੀ। ਵੀ ਜਿਹੜੇ ਲੋਕਾਂ ਨੇ, ਚਾਚਾ ਅਜੀਤ ਸਿੰਘ ਕਾਮਰੇਡ ਸੀ। ਇਸ ਕਰਕੇ ਜਿਹੜੇ ਲੋਕ ਪੈਪਸੂ ਮੁਜ਼ਾਹਰਾ ਲਹਿਰ ਦੀ ਲੜਾਈ, ਚਲੋ ਉਹ ਤਾਂ ਕੰਮ ਕਮਿਊਨਿਸਟ ਪਾਰਟੀ ਸੀਗੀ, ਲਾਲ ਪਾਰਟੀ। ਜਿਹੜੇ ਲੋਕਾਂ ਨੇ ਜ਼ਮੀਨਾਂ ਖੋਹ ਕੇ ਵੱਡੇ ਜ਼ਿਮੀਂਦਾਰਾਂ ਤੋਂ ਗਰੀਬਾਂ 'ਚ ਵੰਡਤੀਆਂ, ਜੇ ਉਹ ਕਾਮਰੇਡ ਨੇ, ਫਿਰ ਅਸੀਂ ਕਾਮਰੇਡ ਹੀ ਆਂ। ਜੀ। ਮਾੜੇ ਤਾਂ ਨਹੀਂ।
ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਨੇ ਕਿਸਾਨ ਜਥੇਬੰਦੀਆਂ, ਤੁਸੀਂ ਸਾਰੇ ਕਹਿ ਰਹੇ ਹੋ ਵੀ ਇਹ ਪਾਲਿਸੀ ਅਸੀਂ ਲਾਗੂ ਨਹੀਂ ਹੋਣ ਦੇਣੀ, ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਇਹ ਸਾਰੇ ਕਿਸਾਨ ਆਗੂ ਗੁੰਮਰਾਹ ਕਰ ਰਹੇ ਨੇ ਕਿਸਾਨਾਂ ਨੂੰ ਤੇ ਪੰਜਾਬ ਨੂੰ। ਕੀ ਕਹੋਗੇ?
ਇਹ ਤਾਂ ਹੁਣ ਲੋਕ ਜਾਣਦੇ ਨੇ ਗੁੰਮਰਾਹ ਤੂੰ ਕਰਦਾ ਕਿ ਅਸੀਂ ਕਰਦੇ ਹਾਂ। ਅਸੀਂ ਤਾਂ ਪਰਖੇ ਹੋਏ ਹਾਂ, ਅਸੀਂ ਤਾਂ ਲੋਕਾਂ ਦੇ ਪਰਤਿਆਏ ਹੋਏ ਹਾਂ, ਅਸੀਂ ਤਾਂ ਲੋਕਾਂ ਦੇ ਦੇਖੇ ਹੋਏ ਹਾਂ। ਗੱਲ ਸਾਡੀ ਠੀਕ ਹੈ ਕਿ ਗੱਲ ਭਗਵੰਤ ਮਾਨ ਦੀ ਠੀਕ ਹੈ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਨਾ ਜੀ। ਤੇਰੀ ਤੇ ਮੇਰੀ ਬਹਿਸ ਹੋ ਗਈ ਜੀ। ਸਾਡੀ ਤਾਂ ਵੱਡੀ ਕੋਰਟ ਆਹ ਨੇ ਨਾ।
ਲੋਕ।
ਲੋਕ। ਸਾਡਾ ਫੈਸਲਾ ਤਾਂ ਇਹ ਕਰਨਾ। ਜੀ। ਗੱਲ ਤੇਰੀ ਠੀਕ ਹੈ ਕਿ ਗੱਲ ਸਾਡੀ ਠੀਕ ਹੈ, ਇਹ ਤਾਂ ਤੂੰ ਆ ਜਾ ਮੈਦਾਨ 'ਚ।
ਪਰ ਉਹ ਤਾਂ ਫਾਇਦੇ ਬਹੁਤ ਗਿਣਾ ਰਹੇ ਆ ਪ੍ਰਧਾਨ ਜੀ ਲੈਂਡ ਪੂਲਿੰਗ ਪਾਲਿਸੀ ਦੇ। ਉਹ ਕਹਿੰਦੇ ਇਹਦੇ ਨਾਲ ਵਿਕਾਸ ਹੋਊਗਾ, ਕਿਸਾਨਾਂ ਦੀਆਂ ਜ਼ਮੀਨਾਂ ਦਾ ਰੇਟ ਵਧੂਗਾ, ਕਹਿੰਦੇ ਇਹਨਾਂ ਨੂੰ ਰਿਹਾਇਸ਼ ਦੇ ਲਈ ਮਕਾਨ ਦੇਵਾਂਗੇ, ਇਹਨਾਂ ਨੂੰ ਕਲੋਨੀਆਂ ਉਸਾਰ ਕੇ ਦੇਵਾਂਗੇ। ਇਹ ਕਹਿੰਦੇ ਫਾਇਦਾ ਹੀ ਫਾਇਦਾ।
ਬਖਸ਼ੀਸ਼, ਤੂੰ ਉਹ ਜੋ ਮੂੰਹ ਚੋਂ ਜਿਹੜੀਆਂ ਗੱਲਾਂ ਕੱਢਦਾ, ਉਹ ਤੇ ਭਰੋਸਾ ਕਰਦਾ? ਉਹਨੇ ਮੁਰਗੀ ਦੇ ਪੈਸੇ ਦੇਤੇ, ਬੱਕਰੀ ਦੇ ਪੈਸੇ ਦੇਤੇ, ਫਸਲੀ ਮਰਿਆਂ ਦਾ ਨੁਕਸਾਨ ਦੇਤਾ, ਜੀ। ਉਜੜੇ ਹੋਏ ਘਰਾਂ ਦਾ ਨੁਕਸਾਨ ਦੇਤਾ, ਮਜ਼ਦੂਰਾਂ ਦੇ ਜੇਬ 'ਚ ਧੇਲਾ ਤੇ ਧਰਿਆ? ਕਦੇ ਖੁਦਕੁਸ਼ੀਆਂ ਦੇ ਮੁਆਵਜ਼ੇ ਦੀ ਗੱਲ ਕੀਤੀ ਹੈ? ਕਦੇ ਮਜ਼ਦੂਰਾਂ ਦੇ 5 ਮਰਲੇ ਦੇ ਪਲਾਟਾਂ ਦੀ ਗੱਲ ਕੀਤੀ ਹੈ? ਉਹ ਗੱਲਾਂ ਕਿਹਦੀਆਂ ਕਰਦਾ? ਕਿਹੜੀਆਂ ਗੱਲਾਂ ਉਹ ਜ਼ਬਾਨ ਚੋਂ ਕੱਢਦਾ ਹੈ ਅੱਜ ਤੱਕ? ਮੈਂ ਕਹਿੰਦਾ ਵੀ ਜਦੋਂ ਕੁਦਰਤੀ ਫਸਲਾਂ ਦੀ ਕੁਦਰਤੀ ਮਾਰ ਹੋ ਗਈ ਜੀ, ਗਰਦੌਰੀ ਹੋਣ ਤੋਂ ਪਹਿਲਾਂ ਪੈਸੇ ਤੁਹਾਡੇ ਘਰੇ ਪਹੁੰਚ ਜਾਇਆ ਕਰਨਗੇ, ਤੇਰੇ ਪਹੁੰਚੇ ਕਦੇ?
ਬਿਲਕੁਲ ਨਹੀਂ।
ਇਹ ਕੀ ਤੰਤਰ? ਇਹ ਗੱਲਾਂ ਨੂੰ ਕੀ ਸੱਚ ਮੰਨੀਏ? ਇਹਦਾ ਮਤਲਬ ਜੋ ਗੱਲਾਂ ਮੂੰਹ ਚੋਂ ਕੱਢ ਰਿਹਾ ਭਗਵੰਤ ਮਾਨ, ਉਹਨਾਂ ਦੇ ਕੋਈ ਅਰਥ ਨਹੀਂ।
ਪਰ ਉਹ ਇਹ ਕਹਿ ਰਹੇ ਆ, ਮੇਰਾ ਲਾਸਟ ਸਵਾਲ ਆ, ਮੁੱਖ ਮੰਤਰੀ ਤੇ ਪੂਰੀ ਸਰਕਾਰ ਕਹਿੰਦੀ ਹੈ ਕਿ ਜ਼ੋਰ ਲਾ ਲੈਣ ਕਿਸਾਨ ਜਥੇਬੰਦੀਆਂ, ਅਸੀਂ ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨਾਂ ਦਾ ਵਿਕਾਸ ਕਰਕੇ ਹੀ ਹਟਾਂਗੇ।
ਬਿਲਕੁਲ ਠੀਕ। ਤੁਸੀਂ ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨਾਂ ਦਾ ਵਿਕਾਸ ਕਰਕੇ ਹਟੋ, ਅਸੀਂ ਕਿਸਾਨਾਂ ਨੂੰ ਤੁਹਾਡੀ ਜ਼ਮੀਨ ਨਾ ਦੇਣ ਤੇ ਤਿਆਰ ਕਰਾਂਗੇ। ਇਹ ਤੁਹਾਡਾ ਕੰਮ ਹੈ, ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ ਕੰਮ। ਮੈਦਾਨ ਚ ਆਵਾਂਗੇ, ਪਤਾ ਲੱਗੇ।
ਮਿੱਤਰ ਪਿਆਰਿਓ, ਸੇਮ ਉਹੀ ਹਾਲਾਤ ਆ ਜਿਵੇਂ ਤਿੰਨ ਖੇਤੀ ਕਾਨੂੰਨਾਂ ਵੇਲੇ ਮੋਦੀ ਸਰਕਾਰ ਫਾਇਦੇ ਗਿਣਾ ਰਹੀ ਸੀ ਤੇ ਇਹ ਕਿਸਾਨ ਆਗੂ ਤੇ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ। ਪਰ ਅੱਜ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਲੜਾਈ ਲੜਾਂਗੇ, ਭਗਵੰਤ ਮਾਨ ਸਰਕਾਰ ਫਾਇਦੇ ਗਿਣਾ ਰਹੀ ਹੈ। ਆਉਣ ਵਾਲੇ ਕੁਝ ਦਿਨ ਫੈਸਲਾ ਕਰਨਗੇ।